ਜੀ ਪ੍ਰਧਾਨ ਜੀ, ਅੱਜ ਕਿਹੜੇ ਵਿਸ਼ੇ ਤੇ ਲੈ ਕੇ ਜਿਹੜੀ ਮੀਟਿੰਗ ਹੋਈ ਆ?
ਅੱਜ ਧੰਨ ਧੰਨ ਬਾਬਾ ਸੰਤ ਖਾਲਸਾ ਪਿੰਡ ਦੁਬਲੀ ਗੁਰਦੁਆਰਾ ਸਾਹਿਬ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਸਾਰੇ ਦੀ ਮੀਟਿੰਗ ਹੋਈ, ਜਿਹਦੇ ਵਿੱਚ ਸਾਡੇ 7 ਜੂਨ ਚੱਲਦੇ ਨੇ। ਧੰਨ ਧੰਨ ਬਾਬਾ ਹਰਨਾਮ ਸਿੰਘ ਜੀ, ਸਰਦਾਰ ਕਰਮਜੀਤ ਸਿੰਘ ਜੀ ਤਲਵੰਡੀ, ਧੰਨ ਧੰਨ ਬਾਬਾ ਵੀਰ ਸਿੰਘ ਜੀ, ਧੰਨ ਧੰਨ ਬਾਬਾ ਸੰਤ ਖਾਲਸਾ ਜੀ, ਸਾਡੇ ਕੌਮ ਦੇ ਮਹਾਂ ਜਰਨੈਲ ਸ਼ਹੀਦ ਸ਼ਾਮ ਸਿੰਘ ਅਟਾਰੀ ਔਰ ਬਾਬਾ ਦੀਪ ਸਿੰਘ ਜੀ ਸ਼ਹੀਦ ਜ਼ੋਨ ਔਰ ਧੰਨ ਧੰਨ ਪਿਤਾ ਗੁਰੂ ਅਰਜਨ ਦੇਵ ਜੀ ਜ਼ੋਨ, ਸੱਤਾਂ ਜ਼ੋਨਾਂ ਦੇ ਸਾਰੇ ਹੀ ਲੀਡਰ ਸਾਹਿਬਾਨ ਔਰ ਸੂਬਾ ਕਮੇਟੀ ਦੇ ਲੀਡਰ ਜਿਹੜੇ ਅੱਜ ਬਾਬਾ ਸੰਤ ਖਾਲਸਾ ਦੇ ਪੜਾਵਾਂ ਤੇ ਜਿਹੜੀ ਮੀਟਿੰਗ ਹੋਈ ਹੈ, ਇਹ ਜੋ 13 ਫਰਵਰੀ ਤੋਂ ਆਪਣਾ ਖਨੌਰੀ, ਸ਼ੰਭੂ ਆਦਿ ਬਾਰਡਰਾਂ ਤੇ ਮੋਰਚੇ ਚੱਲ ਰਹੇ ਆ ਕਿ ਦਿੱਲੀ ਕੂਚ ਕਰੋ, ਜਿਹਦੇ ਵਿੱਚ ਤਿੰਨ ਕਾਲੇ ਕਾਨੂੰਨ ਜਿਹੜੇ ਦਿੱਲੀ ਅੰਦੋਲਨ 2020 ਤੋਂ 21 ਚ ਰੱਦ ਕਰਵਾਏ ਔਰ ਉਹਦੇ ਨਾਲ ਬਾਕੀ ਜਿਹੜੀਆਂ ਬਕਾਇਆ ਮੰਗਾਂ ਸੀ, ਜਿਵੇਂ ਪ੍ਰਦੂਸ਼ਣ ਵਾਲੀ ਮੰਗ, ਜੇ ਪਰਾਲੀ ਵਾਲਾ ਮਸਲਾ ਜਾਂ 2023 ਬਿਜਲੀ ਸੋਧ ਬਿੱਲ ਔਰ ਉਹਦੇ ਨਾਲ ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, MSP ਖਰੀਦ ਗਰੰਟੀ ਕਾਨੂੰਨ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਬਣਾਉਣਾ ਔਰ ਜੋ ਸ਼ਹੀਦਾਂ ਜੋ ਦਿੱਲੀ ਦੇ ਵਿੱਚ 750 ਕਿਸਾਨ ਸ਼ਹੀਦ ਹੋਇਆ, ਉਹਨਾਂ ਦੇ ਕੋਈ ਬਣਦੇ ਹੱਕ ਦਿਵਾਉਣੇ, ਲਖੀਮਪੁਰ ਵਾਲਾ ਮਸਲਾ ਔਰ ਉਹਦੇ ਨਾਲ ਵੱਡੇ ਪੱਧਰ ਤੇ ਭਾਰਤ ਦੇ ਅੰਦਰ ਪਰਚੇ ਦਰਜ ਕੀਤੇ ਅੰਦੋਲਨਾਂ ਦੇ ਦਰਮਿਆਨ ਜਦੋਂ ਤੋਂ ਵੀ ਜੋ ਆਪਣੇ ਸੰਘਰਸ਼ ਚੱਲ ਰਹੇ ਆ ਔਰ ਕਾਫੀ ਰੇਲਾਂ ਦੇ ਵੀ ਪਰਚੇ ਦਰਜ ਸੀਗੇ ਇਹਦੇ 'ਚ। ਔਰ ਉਹਨਾਂ ਮੁੱਦਿਆਂ ਤੇ ਬਕਾਇਆ ਮੰਗਾਂ ਜਿਹੜੀਆਂ ਸੰਜੇ ਅਗਰਵਾਲ ਨੇ ਲਿਖਤੀ ਇੱਕ ਪੱਤਰ ਦੇ ਕੇ, ਵਿਸ਼ਵਾਸ ਦੇ ਕੇ ਤਿੰਨ ਕਾਲੇ ਕਾਨੂੰਨ ਰੱਦ ਕਰਕੇ ਬਾਕੀ ਇਹ ਬਕਾਇਆ ਮੰਗਾਂ ਉੱਤੇ ਪੰਜ ਮੈਂਬਰੀ ਕਮੇਟੀ ਨੂੰ ਕਹਿ ਕੇ ਉਹ ਹੱਲ ਕਰਾਉਣਾ, ਪਰ ਉਹਦਾ ਅੱਜ ਤੱਕ ਕੋਈ ਹੱਲ ਨਹੀਂ ਨਿਕਲਿਆ। ਪਰ ਫਿਰ ਉਹਨਾਂ ਨੂੰ ਕਿਹਾ ਸੀਗਾ ਮੋਦੀ ਸਰਕਾਰ ਨੂੰ ਕਿ ਜੇ ਨਹੀਂ ਹੱਲ ਹੁੰਦਾ ਤੇ 2024 ਚ ਫਿਰ ਵਾਪਸ ਆਵਾਂਗੇ। ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਜਿਹਦੇ ਵਿੱਚ ਵੱਡੇ ਪੱਧਰ ਤੇ ਸਰਕਾਰ ਨੇ ਕਿਸਾਨਾਂ ਨੂੰ ਸ਼ਹੀਦ ਕੀਤਾ, ਹੋਰ ਨੁਕਸਾਨ ਕੀਤੇ ਔਰ ਸ਼ੁਭਕਰਨ ਸ਼ਹੀਦ ਕੀਤਾ। ਔਰ ਇਹਦੇ 'ਚ 15 ਅਗਸਤ ਨੂੰ ਜਿਹੜਾ ਇੱਕ ਕਾਲਾ ਦਿਨ ਕਹਿ ਲਓ ਕਿ ਮਨਾਇਆ ਜਾਊਗਾ, ਸਰਕਾਰ ਤੇ ਰੋਸ ਕੀਤਾ ਜਾਊ। ਉਹਦੇ ਨਾਲ ਘਾਤਕ ਕਾਨੂੰਨ ਜਿਹੜੇ ਕੋਰਟਾਂ 'ਚ ਲੈ ਕੇ ਆਉਂਦੇ ਆ, ਉਹਨਾਂ ਦੀਆਂ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਔਰ 31 ਅਗਸਤ ਨੂੰ ਹਰ ਜਿਹੜੇ ਮੋਰਚੇ ਚੱਲ ਰਹੇ ਸ਼ੰਭੂ, ਖਨੌਰੀ ਆਦਿ, ਉਹਨਾਂ ਤੇ 200 ਦਿਨ ਵੱਡੀ ਸ਼ਮੂਲੀਅਤ ਕਰਕੇ, ਵੱਡੀ ਗਿਣਤੀ ਕਰਕੇ ਔਰ ਵੱਡੇ ਰੂਪ ਦੇ ਵਿੱਚ ਉਹ 200 ਦਿਨ ਮਨਾਇਆ ਜਾਊਗਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਕਾਰ ਸਿੰਘ ਘਰਿਆਲਾ। ਅੱਜ ਸਾਡੀ ਜ਼ੋਨਾਂ ਦੀ ਮੀਟਿੰਗ ਦੁਬਲੀ ਬਾਬਾ ਸੰਤ ਖਾਲਸਾ ਜੀ ਦੇ ਸਥਾਨ ਤੇ ਹੋਈ ਆ, ਜਿਸ ਵਿੱਚ ਆਉਣ ਵਾਲੇ ਸਮੇਂ 'ਚ ਜਿਹੜਾ 15 ਅਗਸਤ ਆ, ਉਹਨੂੰ ਟਰੈਕਟਰ ਮਾਰਚ ਕੀਤਾ ਜਾਏਗਾ ਤੇ ਜਿਹੜੀਆਂ ਇਹਨਾਂ ਦੀਆਂ ਕਾਨੂੰਨ ਦੀਆਂ ਹੈਗੀਆਂ ਨੇ ਕਾਪੀਆਂ, ਜਿਹੜੇ ਸਾਡੇ ਤੇ ਗਲਤ ਕਾਨੂੰਨ ਥੋਪ ਰਹੇ ਨੇ, ਉਹਨਾਂ ਨੂੰ ਸਾੜਿਆ ਜਾਏਗਾ। ਬਾਕੀ ਗੱਲ ਹੈ ਵੀ ਸਾਡੀ ਬੜੇ ਦੇਰ ਦੀ ਲੜਾਈ ਚੱਲ ਰਹੀ ਆ। ਸਰਕਾਰ ਜਿਹੜੀ ਆ, ਇਹ ਬਿਲਕੁਲ ਇੱਕਦਮ ਪਲਟਾ ਮਾਰ ਜਾਂਦੀ ਆ, ਹਾਂ ਕਰਕੇ ਨਾ ਕਰ ਦਿੰਦੀ ਆ। ਬੜੇ ਬੜੇ ਵਾਅਦੇ ਕੀਤੇ ਇਹਨਾਂ ਨੇ। ਜਦ ਮੋਦੀ ਸਰਕਾਰ ਆਈ ਸੀ, ਇਹਨਾਂ ਕਾਲੇ ਧਨ ਦੀ ਗੱਲ ਕੀਤੀ ਤੇ ਆਹ ਜਿਹੜਾ 15-15 ਲੱਖ ਰੁਪਈਆ ਤੁਹਾਡੇ ਅਕਾਊਂਟਾਂ ਵਿੱਚ ਆਏਗਾ, ਉਹ ਵੀ ਮਤਲਬ ਇਹਨਾਂ ਨੇ ਬਾਅਦ 'ਚ ਕਹਿ ਦਿੱਤਾ ਤੇ ਉਹ ਇੱਕ ਜੁਮਲਾ ਸੀ। ਇਹ ਸਰਕਾਰ ਹੀ ਜੁਮਲੇ ਦੀ ਆ। ਇਸ ਕਰਕੇ ਜਿਹੜੀ ਲੜਾਈ ਆ, ਇਹ ਆਉਣ ਵਾਲੇ ਸਮੇਂ ਵਿੱਚ ਹੋਰ ਤਿੱਖੀ ਹੋਵੇਗੀ। ਤੇ ਮੈਂ ਇਹ ਅਪੀਲ ਕਰਦਾ ਆਪਣੇ ਭਰਾਵਾਂ ਅੱਗੇ ਕਿ ਵੱਧ ਤੋਂ ਵੱਧ ਟਰੈਕਟਰ ਮਾਰਚ ਕਰਕੇ ਤੇ ਐਸਡੀਐਮ ਦੇ ਦਫ਼ਤਰ ਸਾਹਮਣੇ ਉਹ ਜਿਹੜੀਆਂ ਕਾਨੂੰਨ ਦੀਆਂ ਕਾਪੀਆਂ ਨੇ, ਉਹਨਾਂ ਨੂੰ ਸਾੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਹੜੇ ਮਸਲੇ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਵਾਈਸ ਪ੍ਰਧਾਨ ਪੰਜਾਬ। ਅੱਜ ਸਾਡੀ ਜਿਹੜੀ ਮੀਟਿੰਗ ਹੋਈ ਹੈ ਨਗਰ ਦੁਬਲੀ ਦੇ ਵਿੱਚ, ਇਹ ਹੋਈ ਆ ਜੋ ਸਰਕਾਰ ਦੀਆਂ, ਸੈਂਟਰ ਤੇ ਪੰਜਾਬ ਸਰਕਾਰ ਦੀਆਂ ਮਾਰੂ ਨੀਤੀਆਂ ਕਿਸਾਨ, ਮਜ਼ਦੂਰ, ਦੁਕਾਨਦਾਰ ਵਾਸਤੇ, ਆੜ੍ਹਤੀ ਵਾਸਤੇ, ਉਸ ਮੁੱਦੇ ਤੇ ਆ, ਕਿਉਂਕਿ ਸਾਡੇ ਦਿੱਲੀ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜੋ ਧਰਨਾ ਚੱਲ ਰਿਹਾ, ਉਹਦਾ ਕੋਈ ਸਿਰਾ ਨਹੀਂ ਲਾ ਰਹੀ ਸਰਕਾਰ। ਉਹ ਸਾਨੂੰ ਐਮਐਸਪੀ ਗਰੰਟੀ ਦੇ ਰੂਪ 'ਚ ਲਿਖ ਕੇ ਨਹੀਂ ਦੇ ਰਹੀ। ਚਾਹੇ ਸਾਡੇ ਹੋਰ ਮੁੱਦੇ ਆ, ਜਿੱਦਾਂ ਕਾਨੂੰਨ ਇਹਨਾਂ ਪੁਲਿਸ ਦੇ ਹੱਥ 'ਚ ਇਹ ਸੱਟ ਦਿੱਤੇ ਆ, ਅਸੀਂ ਉਹਦੇ ਵਿਰੋਧ ਦੇ ਵਿੱਚ 15 ਅਗਸਤ ਨੂੰ ਪਿੰਡਾਂ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇੱਕ ਗਜ਼ਟਿਡ ਰੈਂਕ ਜਿਹੜਾ ਐਸਡੀਐਮ ਚਾਹੇ ਡੀਸੀ ਆ, ਉਹਦੇ ਬੂਹੇ ਅੱਗੇ ਟਰੈਕਟਰ ਮਾਰਚ ਕਰਕੇ ਖੜਾਂਗੇ ਵੀ ਜਿਹੜੇ ਕਾਨੂੰਨ ਸਾਡੇ ਉੱਤੇ ਘਾਤਕ ਬਣਾਏ ਗਏ ਨੇ ਸੈਂਟਰ ਵੱਲੋਂ, ਪੁਲਿਸ ਵਾਲੇ ਚਾਹੇ ਸਾਡੇ ਖੇਤੀ ਵਾਸਤੇ, ਉਹਨਾਂ ਨੂੰ ਰੱਦ ਕਰਕੇ ਸਾਡੇ ਹੱਕ ਦੇ ਜੋ ਕਾਨੂੰਨ ਉਹ ਬਣਾਏ ਜਾਣ। ਮੈਂ ਧੰਨਵਾਦ ਕਰਦਾ ਪ੍ਰੈਸ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।